ਹਾਂਜੀ, ਰੋਲ ਹੈ ਜੀ।
ਰੋਲਾ ਹੀ ਰੋਲਾ ਜੀ, ਮੁਬਾਰਕਾਂ ਜੀ। ਰੋਲਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਖੁਸ਼ੀ ਦਾ ਮਾਹੌਲ ਬਣ ਚੁੱਕਿਆ ਵਾ, ਕੀ
ਜਿਹੜੀ ਗਿਣਤੀ ਚੱਲ ਰਹੀ ਹੈ ਜੀ, ਕੀ ਕਹਿਣਾ ਚਾਹੋਗੇ ਯਾਰ?
ਕਲੀਅਰ।
ਆਈਡੀ ਨੀਚੇ ਕਰੋ।
ਜਿਸ ਤਰੀਕੇ ਨਾਲ ਮੌਜੂਦਾ ਸਰਕਾਰ ਨੇ ਇਲੈਕਸ਼ਨ ਕਰਵਾਈ ਹੈ,
ਨੀਲੂ ਜ਼ੋਨ।
ਚਾਚਾ ਜੀ, ਹੋ ਰਿਹਾ ਇੱਧਰ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤੁਸੀਂ ਡੈਮੋਕ੍ਰੇਸੀ ਦਾ ਘਾਣ ਨਾ ਕਰੋ। ਜਦੋਂ ਇਹ ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ ਨੇ, ਜਿਹੜੇ ਇਹ ਚੋਣਾਂ ਨੇ, ਇਹ ਬੜੀਆਂ ਖਤਰਨਾਕ ਚੋਣਾਂ ਸਾਬਤ ਹੋ ਰਹੀਆਂ ਨੇ। ਆਪਸੀ ਭਾਈਚਾਰਾ ਖਤਮ ਕੀਤਾ ਜਾ ਰਿਹਾ, ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ ਔਰ ਸਰਕਾਰਾਂ ਕਿਤੇ ਹਮੇਸ਼ਾ ਕਿਤੇ ਇੱਕ ਪਾਰਟੀ ਦੀਆਂ ਪੱਕੀਆਂ ਰਹੀਆਂ ਨੇ? ਇਹ ਤਾਂ ਆਉਂਦੀਆਂ ਜਾਂਦੀਆਂ ਨੇ। ਪਰ ਮੈਂ ਮਹਿਸੂਸ ਕਰਦਾ ਜਿਵੇਂ ਇੰਨਾ ਕੁ ਧੱਕੇ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੀ ਬੜ੍ਹਤ ਹੁੰਦੀ ਜਾ ਰਹੀ ਹੈ। ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਲੀਡ ਕਰ ਰਿਹਾ ਬਹੁਤ ਜਗ੍ਹਾ ਦੇ ਉੱਤੇ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੇ ਸੂਰਮਿਆਂ ਦੀ, ਇਹ ਯੋਧਿਆਂ ਦੀ ਹਿੰਮਤ ਆ ਨਾ, ਇਹਨੂੰ ਮੈਂ ਦਾਦ ਦਿੱਤੀ। ਤੇ ਮੈਂ ਮਹਿਸੂਸ ਕਰਦਾ ਹੁਣ ਤਾਂ ਠੀਕ ਹੈ, ਸਰਕਾਰ ਕਰਕੇ ਡਰਾ ਰਹੇ ਨੇ ਲੋਕਾਂ ਨੂੰ, 2027 ਦੇ ਵਿੱਚ ਤਾਂ ਕੋਈ ਸਰਕਾਰ ਨਹੀਂ ਹੋਊਗੀ, ਉਦੋਂ ਨਿਰਪੱਖ ਚੋਣਾਂ ਹੋਣਗੀਆਂ। ਤਾਂ ਮੈਂ ਸਮਝਦਾ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਆਪਸੀ ਭਾਈਚਾਰਾ ਨਾ ਖਤਮ ਕਰੋ। ਜੋ ਧੱਕਾ ਕਰਨਾ ਸੀ ਤੁਸੀਂ ਨੋਮੀਨੇਸ਼ਨਾਂ 'ਚ ਕਰ ਲਿਆ, ਅੱਗੇ ਪਿੱਛੇ ਕਰ ਲਿਆ, ਹੁਣ ਤਾਂ ਗਿਣਤੀ ਹੋ ਰਹੀ ਹੈ, ਕਮ ਸੇ ਕਮ ਗਿਣਤੀ ਦੇ ਵਿੱਚ ਨਾ ਹਾਲ ਕਰੋ। ਜਿਹੜੇ ਅਕਾਲੀ ਦਲ ਦੇ ਉਮੀਦਵਾਰ ਜਿੱਤ ਰਹੇ ਨੇ, ਉੱਥੇ ਦੁਬਾਰਾ ਰੀਕਾਊਂਟਿੰਗ ਕਰਾਉਣ ਦੀਆਂ ਗੱਲਾਂ ਕਰ ਰਹੇ ਨੇ ਜੀ। ਤਾਂ ਮੈਂ ਸਮਝਦਾ ਅਕਾਲੀ ਦਲ ਦੇ ਜਿਹੜੇ ਸੂਰਮੇ ਦਬਕੇ
ਮਤਲਬ ਉਹਨਾਂ ਨੂੰ ਡਰ ਹੋਊਗਾ ਜੀ ਕਿ ਅਸੀਂ ਪਿੱਛੇ ਹਟ ਰਹੇ ਹਾਂ, ਹੁਣ ਅੱਗੇ ਜਾ ਰਹੇ ਨੇ ਅਕਾਲੀ।
ਗੱਲ ਇਹ ਹੈ ਜੀ, ਜਿੱਥੇ ਜਿੱਥੇ ਅਕਾਲੀ ਦਲ ਦੇ ਉਮੀਦਵਾਰ ਜਿੱਤ ਰਹੇ ਨੇ, ਉੱਥੇ ਕਹਿੰਦੇ ਸੀ ਰੀਕਾਊਂਟਿੰਗ ਕਰਾਉਣੀ ਆ, ਕਰਵਾ ਦੇਣ, ਅਸੀਂ ਤਾਂ ਉੱਥੇ ਵੀ ਤਿਆਰ ਹਾਂ।
ਸਰ, ਮੁੱਲਾਂਪੁਰ ਦਾਖਾ ਦੇ ਵਿੱਚ ਜਿਹੜਾ ਝੜਪ ਹੋਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੁੱਲਾਂਪੁਰ ਦਾਖਾ ਜਿਹੜੀ ਝੜਪ ਹੋਈ ਆ ਜੀ, ਉੱਥੇ ਮਨਪ੍ਰੀਤ ਇਆਲੀ ਤੇ ਆਪ ਵਾਲੇ ਤੇ ਕਾਂਗਰਸ ਤਿੰਨੋਂ ਇਕੱਠੇ ਹੋਏ ਨੇ, ਲੇਕਿਨ ਅਕਾਲੀ ਦਲ ਦੇ ਸੂਰਮੇ ਦੱਬ ਕੇ ਡਟੇ ਹੋਏ ਨੇ, ਉੱਥੇ ਵੀ ਅਕਾਲੀ ਦਲ ਦੀ ਜਿੱਤ ਹੋਈ।
ਚਲੋ ਸਰ, ਕਿਹੜੀਆਂ ਕਿਹੜੀਆਂ ਸੀਟਾਂ ਕਲੀਅਰ ਹੋ ਗਈਆਂ?
ਦੇਖੋ, ਇੱਥੇ ਜਿਹੜੀ ਸਾਹਨੇਵਾਲ ਹਲਕੇ ਦੇ ਵਿੱਚੋਂ ਲੱਖੋਵਾਲ ਸੀਟ ਜਿੱਤ ਗਏ, ਕੋਟ ਗੰਗੂ ਰਾਏ ਸੀਟ ਜਿੱਤ ਗਏ, ਕਾਕੋਵਾਲ ਸੀਟ ਜਿੱਤ ਗਏ, ਮਾਛੀਆਂ ਸੀਟ ਜਿੱਤ ਗਏ, ਮਾਂਗੜ ਜਿੱਤ ਗਏ, ਕੁਹਾੜਾ ਵੀ ਜਿੱਤ ਗਏ। ਸੋ ਮੈਂ ਸਮਝਦਾ ਕਾਫੀ ਸੀਟਾਂ ਦੇ ਜਿਹੜੇ ਰਿਜ਼ਲਟ ਆਏ ਨੇ, ਬੜੇ ਪੋਜ਼ਿਟਿਵ।
ਲੀਡ ਕਿੰਨੇ ਕੁ ਤੇ ਆ ਲੀਡ?
ਚਲੋ, ਲੀਡ ਤਾਂ ਕਿਸੇ ਦੀ 200, ਬਲਾਕ ਸੰਮਤੀ 200, 400, 100 ਇਦਾਂ ਹੀ ਹੁੰਦੀ ਹੈ। ਸੋ ਮੈਂ ਸਮਝਦਾ ਲੱਖੋਵਾਲ ਦੀ ਲੀਡ 500।
ਮੋਗਾ ਦੇ ਵਿੱਚ ਸਭ ਤੋਂ ਪਹਿਲਾਂ ਅਕਾਲੀ ਦਲ ਨੇ ਇੱਕ ਸੀਟ ਜਿੱਤੀ ਸੀਗੀ, ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉਹ ਕੀ ਕਹਿਣਾ ਚਾਹੋਗੇ ਮੋਗੇ ਬਾਰੇ?
ਮੋਗੇ 'ਚ ਵੀ ਜਿੱਤ ਰਹੇ ਆ ਜੀ।
ਹੁਸ਼ਿਆਰਪੁਰ ਦੇ ਵਿੱਚ ਵੀ ਜਿੱਤ ਰਹੇ ਹਾਂ, ਅੰਮ੍ਰਿਤਸਰ ਦੇ ਵਿੱਚ ਜਿੱਤ ਰਹੇ ਹਾਂ, ਲੁਧਿਆਣੇ ਦੇ ਵਿੱਚ ਵੀ ਜਿੱਤ ਰਹੇ ਹਾਂ।
ਠੀਕ ਹੈ ਢਿੱਲੋਂ ਸਾਹਿਬ, ਝੰਡੀਆਂ ਪਹਿਲੇ ਹੀ ਬੰਨੀ ਫਿਰਦੇ ਸੀ।
ਇਹ ਵਰਕਰ ਦਾ ਜੋਸ਼ ਹੈ, ਇਹ ਵਰਕਰ ਦੇ ਜੋਸ਼ ਦੀ ਨਿਸ਼ਾਨੀ ਹੈ।
ਠੀਕ ਹੈ sir, thank you sir.
Akali Dal ਜਿੰਦਾਬਾਦ।